ਮਾਝੇ ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਧੁੱਪ ਆ ਗਈ ਬਨੇਰੇ ਤੇ, ਨੀ ਧੁੱਪ ਆ ਗਈ ਬਨੇਰੇ ਤੇ। ਉਹ ਮੁੰਡਾ ਉਹ ਮੁੰਡਾ ਕਿਹੜੇ ਪਿੰਡ ਦਾ ਨੀ ਜਿਹੜਾ ਆਸ਼ਿਕ ਤੇਰੇ ਤੇ, ਨੀ ਜਿਹੜਾ ਆਸ਼ਿਕ ਤੇਰੇ ਤੇ। ਮਾਝੇ ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਗੋਰੇ ਹੱਥਾਂ ਉੱਤੇ ਲਾ ਮਹਿੰਦੀ, ਨੀ ਗੋਰੇ ਹੱਥਾਂ ਉੱਤੇ ਲਾ ਮਹਿੰਦੀ। ਉਹ ਮੁੰਡਾ ਉਹ ਮੁੰਡਾ ਕਿਹੜੇ ਪਿੰਡ ਦਾ ਨੀ ਜਿਹਦੇ ਬਿਨਾਂ ਨਾ ਤੂੰ ਰਹਿੰਦੀ, ਨੀ ਜਿਹਦੇ ਬਿਨਾਂ ਨਾ ਤੂੰ ਰਹਿੰਦੀ। ਮਾਝੇ ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਕਿੱਥੋਂ ਸੂਟ ਸਵਾਈ ਜਾਨੀ ਏ, ਨੀ ਕਿੱਥੋਂ ਸੂਟ ਸਵਾਈ ਜਾਨੀ ਏ। ਉਹ ਮੁੰਡਾ ਉਹ ਮੁੰਡਾ ਕਿਹੜੇ ਪਿੰਡ ਦਾ ਨੀ ਜਿੱਥੋਂ ਹਾੜੀ ਤੂੰ ਕਢਾਈ ਜਾਨੀ ਏ, ਨੀ ਜਿੱਥੋਂ ਹਾੜੇ ਤੂੰ ਕਢਾਈ ਜਾਨੀ ਏ।
ਮਾਝੇ ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਗੱਲ ਸੋਹਣੀ ਗਾਨੀ ਏ, ਨੀ ਗੱਲ ਸੋਹਣੀ ਗਾਨੀ ਏ।
ਉਹ ਮੁੰਡਾ ਉਹ ਮੁੰਡਾ ਕਿਹੜੇ ਪਿੰਡ ਦਾ ਨੀ ਜਿਹੜਾ ਦਿਲ ਦਾ ਜਾਨੀ ਏ, ਨੀ ਜਿਹੜਾ ਦਿਲ ਦਾ ਜਾਨੀ ਏ। ਮਾਝੇ ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਗੱਲਾਂ ਪਿੰਡ ਪਿੰਡ ਨਿੱਤ ਹੁੰਦੀਆਂ, ਨੀ ਗੱਲਾਂ ਪਿੰਡ ਪਿੰਡ ਨਿੱਤ ਹੁੰਦੀਆਂ। ਉਹ ਮੁੰਡਾ ਉਹ ਮੁੰਡਾ ਕਿਹੜੇ ਪਿੰਡ ਦਾ ਨੀ ਜਿੱਥੋਂ ਮੰਗਦੀਆਂ ਛੱਲੇ ਮੁੰਦੀਆਂ, ਨੀ ਜਿੱਥੋਂ ਮੰਗਦੀਆਂ ਛੱਲੇ ਮੁੰਦੀਆਂ। ਮਾਝੇ ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਜਾ ਕੇ ਪੀਰਾਂ ਦੇ ਕੀ ਸੁੱਖਿਆ, ਨੀ ਜਾ ਕੇ ਪੀਰਾਂ ਦੇ ਕੀ ਸੁੱਖਿਆ। ਕਿਹੜਾ ਜਾਦੂ ਕਿਹੜਾ ਜਾਦੂ ਕੀਤਾ ਕੁੜੀਏ ਨੀ ਮੁੰਡਾ ਲੰਬੜਾਂ ਦਾ ਤੂੰ ਪੁੱਟਿਆ, ਨੀ ਮੁੰਡਾ ਲੰਬੜਾਂ ਦਾ ਤੂੰ ਪੁੱਟਿਆ। ਮਾਝੇ ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਗੇੜਾ ਗਲੀ ਵਿੱਚ ਮਾਰ ਗਿਆ, ਨੀ ਗੇੜਾ ਗਲੀ ਵਿੱਚ ਮਾਰ ਗਿਆ ਨੀ। ਉਹ ਮੁੰਡਾ ਉਹ ਮੁੰਡਾ ਕਿਹੜੇ ਪਿੰਡ ਦਾ ਨੀ ਜਿਹੜਾ ਦਿਲ ਤੈਥੋਂ ਹਾਰ ਗਿਆ, ਨੀ ਜਿਹੜਾ ਦਿਲ ਤੈਥੋਂ ਹਾਰ ਗਿਆ ਨੀ। ਮਾਝੇ ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਬੰਬਲ ਵੱਟ ਦੀਆਂ ਖੇਸਾਂ ਦੇ, ਬੰਬਲ ਵੱਟ ਦੀਆਂ ਖੇਸਾਂ ਦੇ। ਜਿਹਨੂੰ ਤੂੰ ਉਡੀਕਦੀ ਏ ਨੀ ਉਹ ਤਾਂ ਵਿੱਚ ਪਰਦੇਸਾਂ ਦੇ, ਨੀ ਉਹ ਤਾਂ ਵਿੱਚ ਪਰਦੇਸਾਂ ਦੇ।